ਹਾਂਜੀ, ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ ਜੀ ਆਪਣੇ ਬਲੌਗ ਵਿੱਚ। ਅੱਜ ਆਪਾਂ ਪਟਿਆਲਾ ਸ਼ਹਿਰ ਵਿੱਚ ਪਹੁੰਚੇ ਹੋਏ ਹਾਂ। ਅਸੀਂ ਅੱਜ ਤੁਹਾਨੂੰ ਮਹਾਰਾਜਾ ਭੁਪਿੰਦਰ ਸਿੰਘ ਦੇ ਸੀਸ ਮਹਿਲ ਬਾਰੇ ਜਾਣਕਾਰੀ ਦੇਵਾਂਗੇ ਤੇ ਤੁਹਾਨੂੰ ਇਸ ਦਾ ਇਤਿਹਾਸ ਵੀ ਦੱਸਾਂਗੇ ਤੇ ਇਹ ਕਦੋਂ ਬਣਿਆ ਤੇ ਕਿੰਨੇ ਸੰਨ ਵਿੱਚ ਬਣਿਆ, ਇਹ ਸਾਰਾ ਕੁਝ ਦੱਸਾਂਗੇ ਤੁਹਾਨੂੰ। ਤੇ ਆਜੋ ਆਪਾਂ ਤੁਹਾਨੂੰ ਹੁਣ ਅੱਗੇ ਵੱਲ ਲੈ ਕੇ ਚੱਲਦੇ ਹਾਂ। ਕਲਾ ਤੇ ਸਾਹਿਤ ਦਾ ਅਨੋਖਾ ਨਮੂ ਅਨੋਖਾ ਨਮੂਨਾ ਸ਼ੀਸ਼ ਮਹਿਲ ਪਟਿਆਲਾ। ਸ਼ੀਸ਼ ਮਹਿਲ ਜਾਂ ਸ਼ੀਸ਼ਿਆਂ ਦਾ ਮਹਿਲ ਪਟਿਆਲਾ ਪੰਜਾਬ 'ਚ ਹੈ, ਜਿਸ ਦਾ ਨਿਰਮਾਣ ਮਹਾਰਾਜਾ ਭੁਪਿੰਦਰ ਸਿੰਘ ਨੇ ਅਠਾਰਾਂ ਸੌ ਪੰਤਾਲੀ ਤੇ ਅਠਾਰਾਂ ਸੌ ਬਾਹਠ ਨੇ ਮੁੱਖ ਮੋਤੀ ਬਾਗ ਮਹਿਲ ਦੇ ਪਿੱਛੇ ਕਰਵਾਇਆ ਸੀ। ਇਹ ਮਹਿਲ ਛੱਤਾਂ, ਬਗੀਚਿਆਂ, ਫੁਵਾਰਿਆਂ ਤੇ ਇੱਕ ਬਨਾਵਟੀ ਝੀਲ ਨਾਲ ਜੰਗਲ 'ਚ ਬਣਾਇਆ ਗਿਆ ਸੀ। ਇਸ ਝੀਲ 'ਚ ਉੱਤਰ ਤੇ ਦੱਖਣ ਦਿਸ਼ਾ 'ਚ ਦੋ ਨਿਗਰਾਨੀ ਖੰਭੇ ਹਨ ਤੇ ਇਹ ਬਨਾਰਸ ਘਰ ਨਾਲ ਜੁੜੇ ਹੋਏ ਹਨ, ਜੋ ਖਾਲ 'ਚ ਭਰ ਕੇ ਬਣਾਏ ਗਏ ਜਾਨਵਰਾਂ ਦਾ ਇੱਕ ਅਜਾਇਬ ਘਰ ਸੀ। ਸ਼ੀਸ਼ ਮਹਿਲ, ਜੋ ਕਿ ਇੱਕ ਰਿਹਾਇਸ਼ੀ ਮਹਿਲ ਸੀ, ਇੱਕ ਲਟਕਿਆ ਹੋਇਆ ਸੇਤੂ ਹੈ ਜੋ ਰਿਸ਼ੀਕੇਸ਼ 'ਚ ਸਥਿਤ ਲਕਸ਼ਮਣ ਝੂਲੇ ਵਾਂਗ ਹੈ। ਤੁਸੀਂ ਇਸ ਦੀ ਬਣਾਵਟ ਤੇ ਇਸ ਦੀ ਸਜਾਵਟ ਤੁਸੀਂ ਦੇਖ ਸਕਦੇ ਹੋ, ਪਰ ਦੇਖਭਾਲ ਨਾ ਹੋਣ ਕਰਕੇ ਥੋੜ੍ਹਾ ਜਿਹਾ ਇਹ ਵਿੱਚੋਂ ਵੀ ਤੁਸੀਂ ਦੇਖ ਸਕਦੇ ਹੋ ਕਿਵੇਂ ਘਾਹ ਫੂਸ ਉੱਗਿਆ ਹੋਇਆ ਹੈਗਾ। ਪਰ ਜਦੋਂ ਇੱਥੇ ਜਦੋਂ ਮੇਲਾ ਲੱਗਦਾ ਹੈਗਾ, ਉਦੋਂ ਇਹ ਬਹੁਤ ਖੂਬਸੂਰਤ ਬਣਾਇਆ ਜਾਂਦਾ ਹੈਗਾ। ਹੁਣ ਵੀ ਉਨਾ ਹੀ ਖੂਬਸੂਰਤ ਹੈ, ਕਿਉਂਕਿ ਇੱਥੇ ਸਿਕਿਉਰਿਟੀ ਨਾਲ ਕਿਸੇ ਨੂੰ ਅੰਦਰ ਅੰਦਰ ਜਾਣ ਨਹੀਂ ਦਿੰਦੇ ਨਾ। ਬਹੁਤ ਵਧੀਆ ਚੀਜ਼ਾਂ ਨੇ ਇੱਥੇ, ਅੱਜ ਵੀ ਵਧੀਆ ਬਣਾਇਆ ਗਾ ਇੱਥੇ ਸਾਰਾ ਕੁਛ। ਆਜੋ ਆਪਾਂ ਹੁਣ ਤੁਹਾਨੂੰ ਹੋਰ ਵੀ ਇਸ ਦੀ ਜਾਣਕਾਰੀ ਦਿੰਦੇ ਹੈਗੇ ਵੀ ਮਹਾਰਾਜਾ ਭੁਪਿੰਦਰ ਸਿੰਘ ਨੂੰ ਕਲਾ ਅਤੇ ਸਾਹਿਤ ਦਾ ਇੱਕ ਮਹਾਨ ਸੁਰੱਖਿਅਤ ਮੰਨਿਆ ਜਾਂਦਾ ਸੀਗਾ। ਵੀ ਉਹਨਾਂ ਨੇ ਕਾਂਗੜਾ ਅਤੇ ਰਾਜਸਥਾਨ ਦੇ ਮਹਾਨ ਚਿੱਤਰਕਾਰਾਂ ਨੂੰ ਬੁਲਾ ਕੇ ਕਈ ਪ੍ਰਕਾਰ ਦੇ ਚਿੱਤਰਮਈ ਦ੍ਰਿਸ਼ ਮਹਿਲ ਦੀਆਂ ਦੀਵਾਰਾਂ 'ਤੇ ਬਣਾਏ ਸਨ, ਜਿਸ 'ਚ ਸਾਹਿਤ, ਪੁਰਾਤਨ ਅਤੇ ਲੋਕ ਕਥਾਵਾਂ ਉਕੇਰੀਆਂ ਗਈਆਂ ਸਨ। ਇਹਨਾਂ ਦੇ ਕਵੀ ਕੇਸ਼ਵ, ਸੂਰਦਾਸ ਤੇ ਬਿਹਾਰੀ ਦੀਆਂ ਕਵਿਤਾਵਾਂ ਤੇ ਦ੍ਰਿਸ਼ ਦਰਸਾਏ ਗਏ ਹਨ। ਆਜੋ ਆਪਾਂ ਤੁਹਾਨੂੰ ਅੱਗੇ ਵੱਲ ਵੀ ਲੈ ਕੇ ਚੱਲਾਂਗੇ ਤੇ ਆਹ ਜੋ ਸਾਹਮਣੇ ਖੜ੍ਹੀਆਂ ਤੋਪਾਂ ਬਾਰੇ ਵੀ ਜਾਣਕਾਰੀ ਦੇਵਾਂਗੇ। ਜਿੰਨਾ ਕੁ ਆਪਾਂ ਨੂੰ ਪਤਾ ਉਨਾ ਕੁ ਤੁਹਾਨੂੰ ਵੀ ਦੱਸਾਂਗੇ। ਜਿਵੇਂ ਕਿ ਇਹ ਬਹੁਤ ਪੁਰਾਣੀਆਂ, ਪਰ ਦੇਖਭਾਲ ਨਾ ਹੋਣ ਕਰਕੇ ਇਹ ਵੀ ਹੁਣ ਖੰਡਰ ਤੇ ਟੁੱਟੀਆਂ ਜਾ ਰਹੀਆਂ ਨੇ। ਤੁਸੀਂ ਆਪਣੇ ਨਾਲ ਜੁੜੇ ਰਹੋ ਤੇ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਰਵਾਂਗੇ ਤੇ ਆਪਾਂ ਉੱਪਰ ਦੀ ਇੱਕ ਗੇੜਾ ਵੀ ਦੇਵਾਂਗੇ, ਸਾਰਾ ਕੁਛ ਦੱਸਾਂਗੇ। ਵੀ ਇਸ ਮਹਿਲ ਦੀ ਸੱਤਾਂ ਬਗੀਚਿਆਂ, ਫੁਵਾਰੇ ਤੇ ਇੱਕ ਬਨਾਵਟੀ ਝੀਲ ਨਾਲ ਬਣਾਇਆ ਗਿਆ ਸੀਗਾ ਤੇ ਬਹੁਤ ਖੂਬਸੂਰਤ ਸੀ।
ਵੀ ਆਜੋ ਆਪਾਂ ਹੁਣ ਤੁਹਾਨੂੰ ਹੋਰ ਇਹ ਸਾਰੀਆਂ ਤੋਪਾਂ ਦਿਖਾਵਾਂਗੇ ਤੇ ਆਪਾਂ ਤੁਹਾਨੂੰ ਇੱਥੇ ਇੱਕ ਝੂਲਾ ਉਸ ਬਾਰੇ ਵੀ ਜਾਣਕਾਰੀ ਦੇਵਾਂਗੇ ਵੀ ਭਾਰਤ ਦੀਆਂ ਜਿਵੇਂ ਕਿ ਇੱਥੇ ਤੋਪਾਂ ਵਿੱਚ ਇਹ ਵਧੀਆ ਤੋਪਾਂ ਨੇ, ਪਰ ਖੰਡਰ ਹੋਣ ਕਰਕੇ ਕੋਈ ਵਧੀਆ ਉਹ ਨਹੀਂ ਕਰਦੀਆਂ ਹੈਗੀਆਂ ਹੁਣ ਇਹ। ਆਜੋ ਆਪਾਂ ਹੁਣ ਤੁਹਾਨੂੰ ਇਹਨਾਂ ਜੋ ਬ ਸਾਹਮਣੇ ਬੁੱਤ ਨੇ ਇਹਨਾਂ ਬਾਰੇ ਵੀ ਜਾਣਕਾਰੀ ਦੇਵਾਂਗੇ। ਆਜੋ ਤੁਸੀਂ ਆਹ ਦੇਖ ਸਕਦੇ ਹੋ ਇਹ ਬੁੱਤ, ਤੇ ਇਹਦੇ ਬਾਰੇ ਵੀ ਆਪਾਂ ਤੁਹਾਨੂੰ ਅੱਗੇ ਅੱਗੇ ਜਾਣਕਾਰੀ ਦਿੰਦੇ ਰਵਾਂਗੇ। ਆਪਣੇ ਨਾਲ ਜੁੜੇ ਰਹੋ ਤੇ ਤੁਹਾਨੂੰ ਹੋਰ ਵੀ ਆਪਾਂ ਸਾਰੇ ਇਸ ਦੇ ਆਲੇ ਦੁਆਲੇ ਦੇ ਗੇੜਾ ਦਵਾਵਾਂਗੇ ਤੇ ਸਾਰੀ ਜਾਣਕਾਰੀ ਵੀ ਦੇਵਾਂਗੇ ਤੇ ਤੁਹਾਨੂੰ ਦੱਸਾਂਗੇ ਆਪਾਂ ਮਹਾਰਾਜਾ ਭੁਪਿੰਦਰ ਸਿੰਘ ਬਾਰੇ ਵੀ ਉਸ ਉਹਨਾਂ ਦੀਆਂ ਕਿੰਨੀਆਂ ਰਾਣੀਆਂ ਸਨ ਤੇ ਕੀ ਕੁਛ ਉਹਨਾਂ ਦਾ ਇੱਥੇ ਉਹਨਾਂ ਦੇ ਵੀ ਇੱਥੇ ਸਿੱਕੇ ਵੀ ਪਏ ਸਨ। ਵੀ ਇੱਥੇ ਲਗਭਗ ਸਤਾਈ ਹਜ਼ਾਰ ਸੱਤ ਸੌ ਸਿੱਕੇ ਵੀ ਸਨ ਤੇ ਬਿਲਡਿੰਗ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਬਣੀ ਹੋਈ ਹੈ ਤੇ ਅੱਜ ਵੀ ਉਹੋ ਜਿਹੀ ਪਈ ਹੈਗੀ। ਵੀ ਇੱਥੇ ਆਪਾਂ ਤੁਹਾਨੂੰ ਸਾਰਾ ਕੁਛ ਦੱਸਾਂਗੇ, ਆਪਣੇ ਨਾਲ ਤੁਸੀਂ ਜੁੜੇ ਰਹੋ। ਵੀ ਇੱਥੇ ਨਾਨਕਸ਼ਾਹੀ ਸਿੱਕੇ ਵੀ ਪਏ ਹਨ, ਪਰ ਹੈਰਾਨੀ ਦੀ ਗੱਲ ਹੈ ਕਿ ਇੱਥੇ ਪਟਿਆਲਾ ਰਿਆਸਤ ਦੇ ਸਿੱਕੇ ਗਾਇਬ ਹਨ। ਵੀ ਪਟਿਆਲਾ ਮਹਿਲ ਵਿੱਚ ਪੇਟੀਆਂ ਵਿੱਚ ਸ਼ੀਸ਼ੇ ਦੇ ਬਕਸਿਆਂ ਵਿੱਚ ਬੰਦ ਕਰੀਬ ਸਤਾਈ ਨੌ ਉਨੱਤੀ ਹਜ਼ਾਰ ਸੱਤ ਸੌ ਸਿੱਕੇ ਹੋਏ ਹਨ। ਵੀ ਭਾਰਤ ਦੇ ਵੱਖ ਵੱਖ ਖੇਤਰਾਂ ਵਿੱਚ ਅੱਠ ਅੱਠ ਸੌ ਸਤਾਹਠ ਰਿਆਸਤਾਂ ਹਨ ਜਿਨ੍ਹਾਂ ਦੇ ਆਪੋ ਆਪਣੇ ਸਿੱਕੇ ਹਨ। ਆਜੋ ਆਹ ਦੇਖੋ ਹੁਣ ਇੱਥੇ ਘੁੰਮਣ ਲਈ ਇੱਕ ਟੂਰ ਵੀ ਆਇਆ ਹੋਇਆ ਸਕੂਲਾਂ ਦਾ। ਆਪਾਂ ਜਵਾਕਾਂ ਨਾਲ ਵੀ ਗੱਲ ਕਰਾਂਗੇ ਤੇ ਉਹਨਾਂ ਨਾਲ ਗੱਲਾਂ ਬਾਤਾਂ ਮਾਰਦੇ ਮਾਰਦੇ ਆਪਾਂ ਆਪਣਾ ਬਲੌਗ ਸ਼ੁਰੂ ਕਰਦੇ ਰਵਾਂਗੇ ਤੇ ਬਣਾਉਂਦੇ ਰਵਾਂਗੇ। ਆਜੋ।
यहाँ का ताजमहल है ये। यहाँ का ताजमहल।
ਕਿੱਥੋਂ ਆਏ ਪੁੱਤਰੀ, ਕਿੱਥੋਂ ਆਏ ਹੋਗੇ?
ਸਰਕਾਰੀ
ਕਿੱਥੋਂ? ਇਹ ਕਿੱਥੇ ਕਾ?
ਸੁਨਾਮ ਲਵੇ ਜੀ।
ਅੱਛਾ, ਕਿੱਥੋਂ ਆਏ ਪੁੱਤ? ਅੱਛਾ। ਕਿਹੜੇ ਪਿੰਡ ਦਾ ਓਏ?
ਉਹ ਸੰਗਰੂਰ ਹੋਈ।
ਸੰਗਰੂਰ ਤੋਂ। ਅੱਛਾ, ਕਿਹੜਾ ਸੰਗਰੂਰ?
ਜਖੇਪਲ ਤੋਂ ਜੀ।
ਅੱਛਾ।
Hello guys, hello guys.
ਅੱਗੇ ਹੋ ਜਾਓ, ਅੱਗੇ ਹੋ ਜਾਓ, ਇੱਧਰ ਹੋ ਜਾ, ਇੱਧਰ ਨੂੰ।
ਹੈਲੋ।
ਓਏ ਜਾ ਨਹੀਂ ਪਾਉਣਾ ਹੈਗਾ।
हेलो गाइस, कैसे हो यार? Hello hello.
ਚਲੋ ਚਲੋ ਲੰਘ ਜਾਓ।
Bye guys.
ਜਿਵੇਂ ਕਿ ਆਪਾਂ ਤੁਹਾਨੂੰ ਦਿਖਾਇਆ, ਇੱਥੇ ਬਹੁਤ ਸਾਰੇ ਸਕੂਲ ਦੇ ਟੂਰ ਵੀ ਆਉਂਦੇ ਹਨ ਅਤੇ ਉਹਨਾਂ ਉਹ ਬੱਚਿਆਂ ਨੂੰ ਇੱਥੇ ਇਸ ਦੀ ਜਾਣਕਾਰੀ ਵੀ ਦਿੰਦੇ ਸਨ ਅਤੇ ਉਹਨਾਂ ਨੂੰ ਦਿਖਾ ਕੇ ਲੈ ਕੇ ਜਾਂਦੇ ਸਨ। ਅਤੇ ਆਜੋ ਆਪਾਂ ਵੀ ਤੁਹਾਨੂੰ ਹੁਣ ਬੱਚਿਆਂ ਨਾਲ ਗੱਲਬਾਤ ਕਰਦੇ ਹੋਏ ਅੱਗੇ ਵੱਲ ਵੀ ਜਾਣਕਾਰੀ ਦੇਵਾਂਗੇ ਅਤੇ ਤੁਸੀਂ ਆਪਣੇ ਨਾਲ ਜੁੜੇ ਰਹੋ। ਹੁਣ ਆਪਾਂ ਤੁਹਾਨੂੰ ਕੋਸ਼ਿਸ਼ ਕਰਾਂਗੇ ਵੀ ਇਹਦੇ ਅੰਦਰ ਜਾਣ ਦੀ ਵੀ ਅਤੇ ਤੁਹਾਨੂੰ ਜਾਣਕਾਰੀ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਆਹ ਤੋਪਾਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਖੜ੍ਹੀਆਂ ਇੱਥੇ, ਪਰ ਇਹ ਵਿਚਾਰੀਆਂ ਵਿੰਗੀਆਂ ਟੇਢੀਆਂ ਹੋਣ ਕਰਕੇ, ਕੋਈ ਦੇਖਭਾਲ ਨਾ ਹੋਣ ਕਰਕੇ, ਇਹ ਤਾਂ ਕਰਕੇ ਇਹਨਾਂ ਦੀ ਕੋਈ ਦੇਖਭਾਲ ਨਹੀਂ ਕਰਦਾ, ਇਸ ਕਰਕੇ ਕੋਈ ਸਿੱਧੀਆਂ ਨਹੀਂ ਹੈਗੀਆਂ ਹੁਣ ਇਹ। ਤੁਸੀਂ ਦੇਖ ਸਕਦੇ ਹੋ ਆਪਾਂ ਸਾਰੇ ਪਾਸੇ ਹੁਣ ਇੱਕ ਵਾਰੀ ਕੈਮਰਾ ਘੁਮਾਵਾਂਗੇ ਤੇ ਕਿੰਨਾ ਸੋਹਣਾ ਦ੍ਰਿਸ਼ ਹੈਗਾ। ਜੇ ਇਹਦੀ ਸਾਫ਼ ਸਫਾਈ ਹੁੰਦੀ ਰਹੇ ਤੇ ਦੇ ਦੇਖਭਾਲ ਕਰਕੇ ਕਿੰਨਾ ਸੋਹਣਾ ਲੱਗ ਸਕਦਾ ਜੇ, ਕਿਉਂਕਿ ਪਰ ਦੇਖਭਾਲ ਉਦੋਂ ਕਰਦੇ ਨੇ ਜਦੋਂ ਇੱਥੇ ਮੇਲਾ ਲੱਗਦਾ ਹੈਗਾ, ਤਾਂ ਕਰਕੇ ਇੱਥੇ ਵਧੀਆ। ਪਰ ਚਲੋ ਕਦੋਂ ਤਾਂ ਦੇਖਭਾਲ ਹੁੰਦੀ ਆ। ਜੋ ਆਪਾਂ ਹੁਣ ਤੁਹਾਨੂੰ ਅੱਗੇ ਵੱਲ ਵੀ ਲੈ ਕੇ ਚੱਲਾਂਗੇ, ਚਾਰੇ ਪਾਸੇ ਗੇੜਾ ਵੀ ਮਰਵਾਵਾਂਗੇ, ਕਿਉਂਕਿ ਬਹੁਤ ਵਧੀਆ ਸਾਡਾ ਤਾਂ ਯਾਰ ਇੱਥੇ ਬਹੁਤ ਵਧੀਆ ਮਨ ਲੱਗਿਆ, ਕਿਉਂਕਿ ਬਹੁਤ ਵਧੀਆ ਚੀਜ਼ ਬਣਾਈ ਹੈ। ਜੇ ਪਰ ਸਫਾਈ ਹੋਵੇ ਤਾਂ ਹੋਰ ਵੀ ਵਧੀਆ ਲੱਗੇ। ਸਫਾਈ ਕਰਨ ਬਸ ਥੋੜ੍ਹਾ ਜਿਹਾ ਪਿੱਛੇ ਰਹਿ ਗਿਆ, ਨਹੀਂ ਤਾਂ ਹੋਰ ਵੀ ਇਹ ਵਧੀਆ ਲੱਗਣਾ ਸੀਗਾ, ਕਿਉਂਕਿ ਮਹਾਰਾਜਾ ਭੁਪਿੰਦਰ ਸਿੰਘ ਨੇ ਬਹੁਤ ਵਧੀਆ ਆਪਣੇ ਉਸ ਟਾਈਮ 'ਚ ਤਾਂ ਸਭ ਤੋਂ ਵਧੀਆ ਬਣਵਾਇਆ ਸੀਗਾ, ਕਿਉਂਕਿ ਜਿਹੜੇ ਰਾਜੇ ਆਉਂਦੇ ਸੀਗੇ ਉਹ ਆਪਣਾ ਆਪਣਾ ਮਹਿਲ ਬਣਾਉਂਦੇ ਸੀਗੇ। ਆਹ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਉਸ ਵਕਤ ਕਹਿੰਦੇ ਵੀ ਇੱਥੇ ਪਾਣੀ ਹੁੰਦਾ ਸੀਗਾ, ਪਾਣੀ ਨਾਲ ਭਰਿਆ ਹੋਇਆ ਸੀਗਾ। ਇਹ ਸਾਰਾ ਜਿਹੜਾ ਤੁਸੀਂ ਦੇਖ ਸਕਦੇ ਹੋ ਨੀਚੇ ਵੱਲ ਨੂੰ, ਇਹ ਸਾਰਾ ਪਾਣੀ ਨਾਲ ਭਰਿਆ ਹੋਇਆ ਸੀਗਾ। ਆਹ ਦੇਖੋ ਤੁਸੀਂ ਇੱਧਰੋਂ ਦੇਖੋ ਕਿੰਨੀ ਸੋਹਣੀ ਲੋਕੇਸ਼ਨ ਹੋਣੀ ਹੈਗੀ ਇਹਦੀ। ਆਹ ਸਾਰਾ ਇਹਦੇ ਵਿੱਚ ਪਾਣੀ ਭਰਿਆ ਹੁੰਦਾ ਸੀਗਾ। ਪਾਣੀ ਸ਼ਾਇਦ ਵੀ ਪਾਣੀ ਕਿਸ ਲਈ ਹੁੰਦਾ ਸੀ ਇਹ ਤਾਂ ਚਲੋ ਆਪਾਂ ਨੂੰ ਇੰਨੀ ਜਾਣਕਾਰੀ ਲਿੱਤੀ ਨਹੀਂ, ਪਰ ਪਾਣੀ ਦਾ ਕੋਈ ਨਾ ਕੋਈ ਮੁੱਖ ਕਾਰਨ ਤਾਂ ਹੁੰਦਾ ਹੀ ਹੋਵੇਗਾ, ਜਾਂ ਫਿਰ ਇਹਨਾਂ ਦੇ ਇਸ਼ਨਾਨਾਂ ਵਾਸਤੇ ਹੁੰਦਾ ਹੋਊਗਾ, ਕੋਈ ਨਾ ਕੋਈ ਤਾਂ ਰੀਜਨ ਹੁੰਦਾ ਹੀ ਹੋਵੇਗਾ। ਚਲੋ ਇੰਨਾ ਆਪਾਂ ਨੂੰ ਨਹੀਂ ਪਤਾ ਹੈਗਾ, ਪਰ ਇਹਦੀ ਸਜਾਵਟ ਅਤੇ ਲੁੱਕ, ਉਹ ਸਾਹਮਣੇ ਝੂਲਾ, ਇਹ ਬਹੁਤ ਵਧੀਆ ਤੁਸੀਂ ਦੇਖ ਸਕਦੇ ਹੋਗੇ ਵੀ ਜਿਹੜੇ ਦੋ ਖੰਭੇ ਨੇ ਇਹ ਰਾਖੀ ਲਈ ਬਣਾਏ ਗਏ ਸੀਗੇ, ਉਹ ਵੀ ਆਲੇ ਦੁਆਲੇ ਨਿਗਾਹ ਰੱਖਣ ਲਈ। ਉਹ ਜਿਹੜੇ ਹੈਗੇ ਨੇ ਦੋ ਖੰਭੇ, ਉਹ ਪਰਲੇ ਪਾਸੇ ਅਤੇ ਉਹ ਉੱਧਰਲੇ ਪਾਸੇ, ਇਹ ਨਿਗਰਾਨੀ ਲਈ ਸੀਗੇ। ਆਓ ਆਪਣੇ ਨਾਲ ਇੱਦਾਂ ਦੀ ਵੀਡੀਓ ਦੇਖਣ ਲਈ ਆਪਣੇ ਨਾਲ ਜੁੜੇ ਰਹੋ ਜੀ। ਧੰਨਵਾਦ।